ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Navjot Singh Sidhu ਦੇ ਝੂਠਾਂ ਦਾ ਹੋਇਆ ਪਰਦਾਫਾਸ਼। ਵੱਡੇ ਵੱਡੇ ਵਾਅਦੇ ਕਰਨ ਵਾਲੇ, ਪੰਜਾਬ ਦੇ ਲੋਕਾਂ ਅਤੇ ਪੰਜਾਬ ਦੀ ਹਿੱਤਾਂ ਦੀ ਗੱਲ ਕਰਨ ਵਾਲੇ Navjot Singh Sidhu ਦੇ ਪਹਿਲੀ ਵਾਰ ਝੂਠਾਂ ਦਾ ਖੁਲਾਸਾ ਹੋਇਆ ਹੈ। ਅਸੀਂ ਹਰ ਗੱਲ ਉੱਤੇ ਦਾਅਵਾ ਕਰਦੇ ਸੀ ਕਿ Navjot Singh Sidhu ਕਦੇ ਵੀ ਝੂਠ ਨਹੀਂ ਬੋਲਦੇ, ਉਹ ਹਮੇਸ਼ਾ ਸੱਚ ਦਾ ਸਾਥ ਦਿੰਦੇ ਨੇ। ਉਹਨਾਂ ਦੇ ਕਿਰਦਾਰ ਤੇ ਜਾਂ ਉਹਨਾਂ ਦੇ ਰਾਜਨੀਤੀ ਕੈਰੀਅਰ ਤੇ ਕੋਈ ਟੀਕਾ ਟਿੱਪਣੀ ਕਰਨਾ ਕਿਸੇ ਵੀ ਪੰਜਾਬੀ ਜਾਂ ਭਾਰਤ ਦੇ ਕਿਸੇ ਵੀ ਇਨਸਾਨ ਦੀ ਸਭ ਤੋਂ ਵੱਡੀ ਮੂਰਖਤਾ ਹੋਵੇਗੀ, ਕਿਉਂਕਿ Navjot Singh Sidhu ਹਮੇਸ਼ਾ ਹੀ ਬੇਬਾਕ ਹੋ ਕੇ ਬੋਲਦੇ ਨੇ। ਲੇਕਿਨ ਇੱਧਰ ਖੁਲਾਸਾ ਹੋ ਗਿਆ ਹੈ। ਇੱਕ ਪਾਸੇ ਰਿਪੋਰਟ ਜਾਰੀ ਹੋਈ ਹੈ ਹਸਪੀਟਲ ਦੇ ਵਿੱਚੋਂ ਕਿ ਲੋਕਾਂ ਦਾ ਧਿਆਨ ਕਿਉਂ ਭਟਕਾ ਰਹੇ ਨੇ Navjot Singh Sidhu। ਆਖਰਕਾਰ Navjot Singh Sidhu ਕੀ ਸਾਬਤ ਕਰਨਾ ਚਾਹੁੰਦੇ ਨੇ? ਕਿ ਜਿਹੜੀ ਰੇਡੀਓਥੈਰੇਪੀ ਹੈ ਜਾਂ ਕੀਮੋਥੈਰੇਪੀ ਹੈ, ਕੀ ਉਸ ਨੂੰ ਗਲਤ ਸਾਬਤ ਕਰਨਾ ਚਾਹੁੰਦੇ ਨੇ? ਹਾਂਜੀ, ਮੈਂ ਗੱਲ ਕਰ ਰਿਹਾ ਹਾਂ ਕਿਉਂਕਿ ਉਹਨਾਂ ਦੀ ਧਰਮ ਪਤਨੀ ਨੂੰ ਕੈਂਸਰ ਸੀ ਬ੍ਰੈਸਟ ਦੇ ਵਿੱਚ ਅਤੇ ਉਸ ਦਾ ਇਲਾਜ ਕੀਤਾ ਗਿਆ। ਇਸ ਦਾ ਖੁਲਾਸਾ ਕੀਤਾ Navjot Singh Sidhu ਨੇ ਪੱਤਰਕਾਰਾਂ ਦੇ ਸਾਹਮਣੇ ਕਿ ਉਹਨਾਂ ਨੇ ਹਲਦੀ, ਨਿੰਬੂ ਪਾਣੀ, ਯਾਨੀ ਕਿ ਇਹਨਾਂ ਚੀਜ਼ਾਂ ਦਾ ਪ੍ਰਯੋਗ ਕਰਕੇ, ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਨਿੰਮ ਦੇ ਪੱਤੇ, ਯਾਨੀ ਕਿ ਇਹਨਾਂ ਤਿੰਨਾਂ ਚਾਰ ਚੀਜ਼ਾਂ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਮਿਲ ਜਾਂਦੀਆਂ ਨੇ, ਇਹਨਾਂ ਦਾ ਪ੍ਰਯੋਗ ਕਰਕੇ ਉਹਨਾਂ ਨੇ ਕੈਂਸਰ ਵਾਲੀ ਜੰਗ ਜਿਹੜੀ ਹੈ ਆਪਣੀ ਪਤੀ ਪਤਨੀ ਦੀ ਫਤਿਹ ਕੀਤੀ ਹੈ। ਲੇਕਿਨ ਇੱਧਰ ਇਹ ਜਿਹੜੀ ਪੋਸਟ ਹੈ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੂਸਰੇ ਪਾਸੇ ਜਿੰਨੇ ਵੀ ਹਸਪੀਟਲ ਨੇ ਉਹ ਆਲੇ ਦੁਆਲੇ ਹੋ ਗਏ ਨੇ Navjot Singh Sidhu ਦੇ। ਉਹਨਾਂ ਕਿਹਾ ਕਿ Navjot Singh Sidhu ਨੂੰ ਕਿਹਾ ਨਾ ਤਾਂ ਨਿੰਮ ਦੇ ਤੇ ਨਾ ਹਲਦੀ ਦੇ ਕਦੇ ਐਵੀਡੈਂਸ ਨੇ ਕਿ ਕੈਂਸਰ ਦੀ ਦਵਾਈ ਵਾਸਤੇ। ਹੋ ਸਕਦਾ ਹੈ ਕਿ ਸ਼ੁਰੂਆਤੀ ਦੌਰ ਦੇ ਵਿੱਚ ਇਹ ਜਿਹੜਾ ਤਾਮ ਝਾਮ ਹੈ ਨਿੰਬੂ ਪਾਣੀ ਵਾਲਾ, ਹਲਦੀ ਵਾਲਾ ਅਤੇ ਨਿੰਮ ਦੇ ਪੱਤਿਆਂ ਵਾਲਾ ਕੰਮ ਕਰ ਜਾਵੇ, ਲੇਕਿਨ ਜੇਕਰ ਕੈਂਸਰ ਫਸਟ, ਸੈਕੰਡ ਜਾਂ ਥਰਡ ਜਾਂ ਫੋਰਥ ਸਟੇਜ ਤੇ ਹੈ, ਉਹਨੂੰ ਕੀਮੋਥੈਰੇਪੀ ਅਤੇ ਜਿਹੜੀ ਰੇਡੀਓਥੈਰੇਪੀ ਹੈ ਉਹ ਕਰਾਉਣੀ ਹਰ ਹਾਲ ਦੇ ਵਿੱਚ ਜ਼ਰੂਰੀ ਹੈ। ਜੇਕਰ ਨਹੀਂ ਕਰਾਉਂਦਾ ਤਾਂ ਉਹਨਾਂ ਦੀ ਜਾਨ ਵੀ ਜਾ ਸਕਦੀ ਹੈ। ਉਹਨਾਂ ਕਿਹਾ ਜਿਹੜੀਆਂ ਗੱਲਾਂ Navjot Singh Sidhu ਵੱਲੋਂ ਕਹੀਆਂ ਜਾ ਰਹੀਆਂ ਨੇ, ਅਸੀਂ ਸਾਰੇ ਹੀ ਭਾਰਤ ਦੇ ਲੋਕਾਂ ਨੂੰ ਰਿਕੁਐਸਟ ਕਰਦੇ ਹਾਂ, ਯਾਨੀ ਕਿ ਇਹ ਵੱਡੇ ਹਸਪਤਾਲਾਂ ਦੀ ਰਿਪੋਰਟ ਆਈ ਹੈ, ਸਪੈਸ਼ਲ ਉਹਨਾਂ ਡਾਕਟਰਾਂ ਨੇ ਸਿਗਨੇਚਰ ਵੀ ਕੀਤੇ ਨੇ ਕਿ ਜੇਕਰ ਸਾਨੂੰ ਕੋਈ ਗਲਤ ਸਾਬਤ ਕਰ ਦੇਵੇ ਅਸੀਂ ਦੇਣੇਦਾਰ ਹਾਂ। ਆਖਰਕਾਰ ਇਹ ਕਿਉਂ ਜਿਹੜਾ ਵਰਗਲਾਇਆ ਜਾ ਰਿਹਾ ਹੈ Navjot Singh Sidhu ਵੱਲੋਂ? Navjot Singh Sidhu ਆਖਰਕਾਰ ਸਾਬਤ ਕੀ ਕਰਨਾ ਚਾਹੁੰਦੇ ਨੇ? ਡਾਕਟਰਾਂ ਨੇ ਕਿਹਾ ਹੈ ਕਿ ਫਰਕ ਪੈ ਸਕਦਾ ਹੈ ਜੇਕਰ ਸ਼ੁਰੂਆਤੀ ਲੱਛਣ ਹੋਣ, ਲੇਕਿਨ ਜੇ ਫਸਟ, ਸੈਕੰਡ ਜਾਂ ਥਰਡ ਜਾਂ ਫੋਰਥ ਸਟੇਜ ਤੇ ਹੋਵੇ ਤੇ ਕੈਂਸਰ ਨੂੰ ਰੋਕਣਾ ਨਾਮੁਮਕਿਨ ਹੈ। ਹਲਦੀ ਦੇ ਨਾਲ, ਅ, ਨਿੰਬੂ ਪਾਣੀ ਦੇ ਨਾਲ ਅਤੇ ਨਿੰਮ ਦੇ ਪੱਤਿਆਂ ਦੇ ਨਾਲ। ਉਹਨਾਂ ਨੇ ਕਿਹਾ ਕਿ ਇਹਦੇ ਵਾਸਤੇ ਰੇਡੀਓਥੈਰੇਪੀ ਅਤੇ ਕੀਮੋਥੈਰੇਪੀ ਜਿਹੜੀ ਹੈ, ਉਹ ਕਰਵਾਉਣੀ ਮ- ਜਿਹੜੀ ਪੇਸ਼ੈਂਟ ਵਾਸਤੇ ਜ਼ਰੂਰੀ ਹੁੰਦੀ ਹੈ। ਉਹਨਾਂ ਕਿਹਾ ਕਿ ਜਿਨ੍ਹਾਂ ਨੂੰ ਅਜਿਹੇ ਲੱਛਣ ਨੇ, ਉਹਨਾਂ ਨੂੰ ਪ੍ਰੋਪਰ ਇਲਾਜ ਕਰਵਾਉਣਾ ਚਾਹੀਦਾ ਨੇ। ਨਵਜੋਤ ਸਿੰਘ ਸਿੱਧੂ ਦੀਆਂ ਗੱਲਾਂ ਦੇ ਵਿੱਚ ਨਾ ਆਉਣ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਨੇ, ਇਹਨਾਂ ਦੇ ਪੁਖਤਾ ਸਬੂਤ ਨਹੀਂ Navjot ਸਿੰਘ sidhu ਦੇ ਕੋਲ। ਧੰਨਵਾਦ।